ਸਤਿ ਸ਼੍ਰੀ ਅਕਾਲ ਜੀ, ਮੈਂ ਰਣਦੀਪ ਸਿੰਘ ਰਾਓ ਇੱਕ ਵਾਰ ਫੇਰ ਸਾਂਝ ਪਾਉਣ ਲੱਗਿਆ gurpreetsinghchahal ਜੀ ਨਾਲ। ਚਹਿਲ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ।
ਰਾਓ ਸਾਹਿਬ, ਮੇਰੇ ਵੱਲੋਂ ਤੁਹਾਨੂੰ ਤੇ ਦੁਨੀਆ ਭਰ ਵਿੱਚ ਇਸ ਪ੍ਰੋਗਰਾਮ ਨੂੰ ਦੇਖ ਰਹੇ ਮੇਰੇ ਸਾਰੇ ਸਤਿਕਾਰਤ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਚਹਿਲ ਸਾਹਿਬ, ਮੈਨੂੰ ਇਹ ਨਹੀਂ ਸਮਝ ਆ ਰਿਹਾ ਵੀ ਮੈਂ ਵਾਰਦਾਤ ਕਹਾਂ, ਘਟਨਾ ਕਹਾਂ, ਚੋਰੀ ਲੁੱਟ ਕੀ ਕਹਾਂ। 2 ਸਾਲ ਪਹਿਲਾਂ ਇੱਕ ਘਟਨਾ ਆਪਾਂ ਕਹਿ ਸਕਦੇ ਹਾਂ ਵਾਪਰੀ ਸੀ ਕੈਨੇਡਾ 'ਚ, ਤੇ ਉਹਦੇ 'ਚ 4 ਕੁਇੰਟਲ ਸੋਨਾ ਗਾਇਬ ਹੋ ਗਿਆ ਸੀ ਜੀ। ਉਹਦੇ ਕਹਿੰਦੇ ਮੋਹਾਲੀ ਨਾਲ ਤਾਰ ਜੁੜ ਰਹੇ ਨੇ ਜੀ, ਕੀ ਮਾਮਲਾ ਸੀ ਸਾਰਾ ਇਹ?
ਰਾਓ ਸਾਹਿਬ, ਬਿਲਕੁਲ ਬੜਾ ਗੰਭੀਰ ਤੇ ਅਹਿਮ ਮੁੱਦਾ ਹੈ ਤੇ ਇਹਦੇ ਉੱਤੇ ਆਉਂਦੇ ਆ, ਪਰ ਉਸ ਤੋਂ ਪਹਿਲਾਂ 21 ਫਰਵਰੀ ਨੂੰ ਜਿਹੜਾ ਕਿ ਲੰਘਾ ਕੱਲ੍ਹ ਹੈ ਤੇ ਕੌਮਾਂਤਰੀ ਮਾਂ ਬੋਲੀ ਦਿਵਸ ਹੁੰਦਾ ਹੈ ਜੀ। ਤੇ ਇਹਦੀ ਸ਼ੁਰੂਆਤ ਜਿਹੜੀ ਕੌਮਾਂਤਰੀ ਮਾਂ ਬੋਲੀ ਦਿਵਸ ਦੀ, ਇਹ 1952 ਦੇ ਵਿੱਚ ਢਾਕਾ ਯੂਨੀਵਰਸਿਟੀ ਦੇ ਵਿੱਚ ਇੱਕ ਪ੍ਰਦਰਸ਼ਨ ਹੁੰਦਾ, ਜਿੱਥੇ ਬੰਗਲਾ ਨੂੰ ਉਹ ਆਪਣੀ ਮਾਤ ਭਾਸ਼ਾ ਲਾਗੂ ਕਰਵਾਉਣ ਵਾਸਤੇ ਸੰਘਰਸ਼ ਕਰਦੇ ਨੇ ਵਿਦਿਆਰਥੀ। ਉਸ ਤੋਂ ਬਾਅਦ ਉੱਥੇ ਗੋਲੀ ਚੱਲਦੀ ਆ, ਬਹੁਤ ਸਾਰੇ ਵਿਦਿਆਰਥੀ ਮਾਰੇ ਜਾਂਦੇ ਨੇ। ਸੋ ਇਹ ਕਹਾਣੀ ਸੁਲਗਦੀ ਸੁਲਗਦੀ 1989 ਤੱਕ ਯੂਨੀਸੈਫ ਵੱਲੋਂ ਇਸ ਦਿਨ ਨੂੰ ਕੌਮਾਂਤਰੀ ਮਾਂ ਬੋਲੀ ਦਿਵਸ ਐਲਾਨ ਦਿੱਤਾ ਜਾਂਦਾ ਹੈ ਤੇ ਇਸ ਤੋਂ ਬਾਅਦ ਅੱਗੇ ਚੱਲ ਕੇ ਇਹ ਪਹਿਲਾ ਕੌਮਾਂਤਰੀ ਮਾਂ ਬੋਲੀ ਦਿਵਸ ਹੈ ਜਿਹੜਾ ਉਹ 2000 ਦੇ ਵਿੱਚ ਮਨਾਉਣਾ ਸ਼ੁਰੂ ਕੀਤਾ ਗਿਆ, ਜਿਹੜਾ ਕਿ ਲਗਾਤਾਰ ਹੁਣ ਮਨਾਇਆ ਜਾ ਰਿਹਾ ਹੈ। ਸੋ ਕੱਲ੍ਹ ਵੀ ਅਸੀਂ ਕੌਮਾਂਤਰੀ ਮਾਂ ਬੋਲੀ ਦਿਵਸ ਮਨਾਇਆ ਤੇ ਬਹੁਤ ਵੱਡੇ ਪੱਧਰ ਦੇ ਉੱਤੇ ਸਮਾਗਮ ਹੋਏ ਨੇ ਪੂਰੀ ਦੁਨੀਆ ਭਰ ਦੇ ਵਿੱਚ। ਸੋ ਸਾਰਿਆਂ ਨੂੰ ਕੌਮਾਂਤਰੀ ਮਾਂ ਬੋਲੀ ਦਿਵਸ ਦੀਆਂ ਪਹਿਲਾਂ ਤਾਂ ਢੇਰ ਸਾਰੀਆਂ ਮੁਬਾਰਕਾਂ ਰਾਓ ਸਾਹਿਬ। ਤੇ ਨਾਲ ਤੁਸੀਂ ਗੱਲ ਕੀਤੀ ਹੈ ਕੈਨੇਡਾ ਦੇ ਉਸ ਅਹਿਮ ਮਾਮਲੇ ਦੀ, ਜਿਹਨੂੰ ਤੁਸੀਂ ਆਪਾਂ ਡਕੈਤੀ ਨਹੀਂ ਕਹਿ ਸਕਦੇ, ਲੁੱਟ ਨਹੀਂ ਕਹਿ ਸਕਦੇ, ਕੀ ਕਹਿ ਸਕਦੇ ਆ ਉਹਨੂੰ। 17 ਅਪ੍ਰੈਲ ਜਿਹੜਾ 2023 ਦਾ ਇਹ ਮਾਮਲਾ ਰਾਓ ਸਾਹਿਬ, ਕੈਨੇਡਾ ਦੇ ਟੋਰਾਂਟੋ ਏਅਰਪੋਰਟ ਦੇ ਵਿੱਚ ਇੱਕ ਜਹਾਜ਼ ਉਤਰਦਾ ਆ ਕੇ ਸਵਿਟਜ਼ਰਲੈਂਡ ਤੋਂ, ਜਿਹਦੇ ਵਿੱਚ 4 ਕੁਆਂਟਲ ਸੋਨਾ ਆਇਆ। ਉਸ ਸੋਨੇ ਦੀ ਜਿਹੜੀ ਆ ਉਹ ਪਹੁੰਚ ਉੱਥੇ ਤਕਰੀਬਨ ਕੈਨੇਡਾ ਦੇ ਸਮੇਂ ਅਨੁਸਾਰ 4 ਵਜੇ ਹੋ ਜਾਂਦੀ ਹੈ। ਉਸ ਤੋਂ ਬਾਅਦ ਉਸ ਜਿਹੜੇ ਸੋਨੇ ਨੂੰ ਕੁਝ ਟਾਈਮ ਲਈ ਉਹਨੂੰ ਜਿਹੜਾ ਸਟੋਰ ਕਰਕੇ ਰੱਖਿਆ ਜਾਣਾ ਸੀ, ਉਹਨੂੰ ਕਾਰਗੋ ਕਰਕੇ ਰੱਖਿਆ ਜਾਣਾ ਸੀ, ਉਹਦੇ ਲਈ ਪ੍ਰਬੰਧ ਕੀਤੇ ਜਾ ਰਹੇ ਸੀ ਜਾਂ ਉਹਨੂੰ ਸਾਂਭਣ ਦੀਆਂ ਜਿਹੜੀਆਂ ਤਿਆਰੀਆਂ ਚੱਲ ਰਹੀਆਂ ਸੀ। ਪਰ ਇਸੇ ਦੌਰਾਨ ਇੱਕ ਟਰੱਕ ਦੇ ਵਿੱਚ ਉਸ ਸੋਨੇ ਨੂੰ ਲੋਡ ਕਰਕੇ ਲਿਜਾਇਆ ਜਾਂਦਾ ਤੇ ਉਹ ਟਰੱਕ ਕਿੱਥੇ ਗਾਇਬ ਹੋ ਜਾਂਦਾ। ਸੋ ਅੱਜ ਵੀ ਉਹ ਇੱਕ ਪਹੇਲੀ ਬਣਿਆ ਹੋਇਆ। 400 ਕੁਆਂਟਲ ਸੋਨਾ, ਸੌਰੀ 4 ਕੁਆਂਟਲ ਸੋਨਾ ਤੇ ਇਹਦੀਆਂ ਤਕਰੀਬਨ 650 ਦੇ ਕਰੀਬ ਇੱਟਾਂ ਸੋਨੇ ਦੀਆਂ ਸੀ ਇਹਦੇ ਵਿੱਚ ਰਾਓ ਸਾਹਿਬ।
4 ਪੁਆਇੰਟ।
ਇਸ ਲੁੱਟ ਦੇ ਵਿੱਚ ਜਾਂ ਇਸ ਜਿਹੜੀ ਹੈ ਡਾਕੇ ਦੇ ਵਿੱਚ ਕੁਝ ਪੰਜਾਬੀਆਂ ਦੇ ਤੇ ਭਾਰਤੀਆਂ ਦੇ ਸ਼ਾਮਲ ਹੋਣ ਦਾ ਵੀ ਜਿਹੜਾ ਮਾਮਲਾ ਸਾਹਮਣੇ ਆਇਆ ਸੀ। ਤਕਰੀਬਨ 1 ਸਾਲ ਬਾਅਦ ਕੈਨੇਡਾ ਦੀ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਉਹਦੇ ਵਿੱਚ ਉਹਨਾਂ ਨੇ ਸਾਰਾ ਜ਼ਿਕਰ ਕੀਤਾ ਸੀ।
ਕਿ ਹੁਣ ਤੱਕ ਇਸ ਮਾਮਲੇ ਦੇ ਵਿੱਚ ਕੀ ਕੀ ਪ੍ਰਾਪਤੀਆਂ ਹੋਈਆਂ ਨੇ, ਕਿੰਨੀ ਕੁ ਰਿਕਵਰੀ ਹੋਈ ਹੈ, ਕੀ ਕੁਝ ਹੋਇਆ। ਸੋ ਅਗਰ ਇਸ ਗੱਲ ਨੂੰ ਦੇਖਿਆ ਜਾਵੇ ਰਾਓ ਸਾਹਿਬ, ਕੈਨੇਡਾ ਦੀ ਜਿਹੜੀ ਪੁਲਿਸ ਹੈ ਇਹਨੂੰ ਪ੍ਰੋਫੈਸ਼ਨਲ ਪੁਲਿਸ ਦੇ ਹਾਈ ਟੈਕ ਪੁਲਿਸ ਮੰਨਿਆ ਜਾਂਦਾ। ਉਸ ਪੁਲਿਸ ਦੇ ਹੱਥ ਵੀ ਹਾਲੇ ਤੱਕ ਓਡੀ ਵੱਡੀ ਕਾਮਯਾਬੀ ਨਹੀਂ ਲੱਗੀ ਜਿੱਡੀ ਦੀ ਉਮੀਦ ਉਸ ਪੁਲਿਸ ਨੂੰ ਵੀ ਸੀ ਜਾਂ ਉਸ ਸਿਸਟਮ ਨੂੰ ਵੀ ਸੀ। ਤੇ ਇਸ ਸੋਨੇ ਦੇ ਵਿੱਚੋਂ ਹੁਣ ਤੱਕ ਅਗਰ ਮੰਨਿਆ ਜਾਵੇ ਤਾਂ ਤਕਰੀਬਨ 10% ਸੋਨਾ, ਵੱਖ-ਵੱਖ ਚੀਜ਼ਾਂ ਬਣਾਈਆਂ ਹੋਈਆਂ ਉਹਦੀ ਬਰਾਮਦਗੀ ਹੋਈ ਹੈ ਤੇ ਕੁਝ ਲੋਕ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਵੀ ਹੋਏ ਨੇ। ਪਰ ਇਸ ਮਾਮਲੇ ਦੇ ਵਿੱਚ ਸਿਮਰਨਪ੍ਰੀਤ ਸਿੰਘ ਪਨੇਸਰ ਨਾਂ ਦਾ ਇੱਕ ਵਿਅਕਤੀ ਹੈ ਜਿਹੜਾ ਕਿ ਇਸ ਟਾਈਮ ਮੋਹਾਲੀ ਦੇ ਵਿੱਚ ਰਹਿੰਦਾ ਦੱਸਿਆ ਜਾ ਰਿਹਾ ਹੈ। ਉਸ ਬੰਦੇ ਦੀ ਇੱਕ ਅਹਿਮ ਭੂਮਿਕਾ ਇਹਦੇ ਵਿੱਚ ਦੱਸੀ ਜਾ ਰਹੀ ਹੈ। ਕੁਝ ਦਿਨ ਪਹਿਲਾਂ ਇੰਡੀਅਨ ਐਕਸਪ੍ਰੈਸ ਦੇ ਵਿੱਚ ਇੱਕ ਖਬਰ ਛਪਦੀ ਹੈ ਤੇ ਉਹਦੇ ਬਾਰੇ ਇੱਕ ਕੈਨੇਡਾ ਦਾ ਅਦਾਰਾ ਤੇ ਇੱਕ ਇੰਡੀਅਨ ਐਕਸਪ੍ਰੈਸ ਦੇ ਅਦਾਰੇ ਵੱਲੋਂ ਜਦੋਂ ਇਸ ਵਿਅਕਤੀ ਦੇ ਨਾਲ ਸੰਪਰਕ ਕੀਤਾ ਜਾਂਦਾ ਹੈ, ਸੋ ਦੱਸਿਆ ਉਹਦੇ ਕੋਲੋਂ ਪੁੱਛਿਆ ਜਾਂਦਾ ਵੀ ਤੇਰਾ ਇਸ ਮਾਮਲੇ ਦੇ ਵਿੱਚ ਕੋਈ ਲੈਣਾ ਦੇਣਾ, ਤਾਂ ਉਹਦਾ ਕਹਿਣਾ ਕਿ ਮੇਰਾ ਇਸ ਮਾਮਲੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਸੋ ਕੁੱਲ ਮਿਲਾ ਕੇ ਇਹ ਸਾਰਾ ਜਿਹੜਾ ਮਾਮਲਾ ਹੈ ਇੱਕਦਮ ਸੁਰਖੀਆਂ ਦੇ ਵਿੱਚ ਹੁਣ ਉਦੋਂ ਆਉਂਦਾ 2 ਸਾਲਾਂ ਬਾਅਦ ਰਾਓ ਸਾਹਿਬ, ਈਡੀ ਵੱਲੋਂ ਮੋਹਾਲੀ ਦੇ ਇਸ ਘਰ ਦੇ ਵਿੱਚ ਰੇਡ ਕੀਤੀ ਜਾਂਦੀ ਹੈ ਜਿੱਥੇ ਸਿਮਰਨਪ੍ਰੀਤ ਸਿੰਘ ਪਨੇਸਰ ਰਹਿੰਦਾ ਦੱਸਿਆ ਜਾ ਰਿਹਾ ਹੈ। ਸੋ ਈਡੀ ਨੇ ਇੱਥੇ ਰੇਡ ਕੀਤੀ ਹੈ, ਇਹਦੇ ਕਾਰਨ ਤੇ ਮਾਇਨੇ ਕੀ ਨੇ ਇਹ ਹਾਲੇ ਕਲੀਅਰ ਨਹੀਂ ਹੋਇਆ, ਪਰ ਪੰਜਾਬ ਪੁਲਿਸ ਦੇ ਆਲਾ ਅਧਿਕਾਰੀਆਂ ਨੂੰ ਵੀ ਕਹਿੰਦੇ ਇਸ ਗੱਲ ਦਾ ਪਤਾ ਨਹੀਂ ਹੈ ਕਿ ਪਨੇਸਰ ਇਸ ਮਾਮਲੇ ਦੇ ਵਿੱਚ ਲੋੜੀਂਦਾ ਹੈ ਤੇ ਜਾਂ ਈਡੀ ਦੀ ਇਸ ਰੇਡ ਦੇ ਕੀ ਮਾਇਨੇ ਨੇ। ਸੋ ਦੂਜੇ ਪਾਸੇ ਭਾਰਤ ਅਤੇ ਕੈਨੇਡਾ ਦੇ ਜਿਹੜੇ ਸੰਬੰਧ ਨੇ ਰਾਓ ਸਾਹਿਬ, ਉਹ ਕੋਈ ਜ਼ਿਆਦਾ ਅੱਛੇ ਨਹੀਂ ਹੈਗੇ, ਕਿਉਂਕਿ ਇਸ ਤੋਂ ਪਹਿਲਾਂ ਵੀ ਭਾਰਤ ਵੀ ਕੈਨੇਡਾ ਨੂੰ ਜਿਹੜੇ ਭਾਰਤ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਕੁਝ ਅਪਰਾਧ ਕਰਕੇ ਲੋਕ ਇੱਥੋਂ ਭੱਜੇ ਹੋਏ ਨੇ ਉਹਨਾਂ ਦੀਆਂ ਲਿਸਟਾਂ ਜਿਹੜੀਆਂ ਨੇ ਉਹ ਦਿੰਦਾ ਰਿਹਾ, ਪਰ ਕੈਨੇਡਾ ਉਹਨਾਂ ਨੂੰ ਠੰਡੇ ਬਸਤੇ ਦੇ ਵਿੱਚ ਪਾਉਂਦਾ ਰਿਹਾ। ਤੇ ਦੂਜੇ ਪਾਸੇ ਹੁਣ ਜਦੋਂ ਇਹ ਮਾਮਲਾ ਕੈਨੇਡਾ ਨਾਲ ਜੁੜਿਆ ਹੋਇਆ, ਕੈਨੇਡਾ ਦੀ ਸਭ ਤੋਂ ਵੱਡੀ ਇਹ ਸੋਨੇ ਦੀ ਲੁੱਟ ਹੈ ਜਾਂ ਸਭ ਤੋਂ ਵੱਡੀ ਲੁੱਟ ਕਹਿ ਸਕਦੇ ਆ ਇਹਨੂੰ ਰਾਓ ਸਾਹਿਬ, ਤੇ ਦੁਨੀਆ ਦੀ ਸਭ ਤੋਂ ਵੱਡੀ ਛੇਵੀਂ ਲੁੱਟ ਹੈ ਇਹ ਜਿਹੜੀ ਐਡੇ ਵੱਡੇ ਪੱਧਰ ਦੇ ਉੱਤੇ ਹੋਈ ਹੈ। ਔਰ ਮੈਂ ਇਸ ਗੱਲ ਤੇ ਹੈਰਾਨ ਹੈ ਕਿ ਇਸ ਲੁੱਟ ਨੂੰ ਅੰਜਾਮ ਦੇਣ ਵਾਸਤੇ ਇਹ ਉੱਥੋਂ ਦੇ ਏਅਰ ਕੈਨੇਡਾ ਦੇ ਕਰਮਚਾਰੀ ਤੇ ਏਅਰਪੋਰਟ ਅਥਾਰਟੀ ਦੇ ਕਰਮਚਾਰੀ ਟੋਰਾਂਟੋ ਦੇ, ਉਹ ਇਹਦੇ ਵਿੱਚ ਸ਼ਾਮਲ ਪਾਏ ਗਏ ਨੇ। ਔਰ ਰਾਓ ਸਾਹਿਬ, ਕੈਨੇਡਾ ਵਰਗੇ ਮੁਲਕ ਦੇ ਵਿੱਚ ਜਦੋਂ ਤੁਸੀਂ ਉਤਰਨਾ ਪੱਕੇ ਤੌਰ ਦੇ ਉੱਤੇ, ਉੱਥੇ ਬਕਾਇਦਾ ਤੁਹਾਡੇ ਫਿੰਗਰਪ੍ਰਿੰਟ ਤੇ ਤੁਹਾਡਾ ਸਾਰਾ ਕੁਝ ਪੂਰਾ ਰੈਕੋਰਡ ਜਿਹੜਾ ਉਹਨਾਂ ਦੇ ਕੋਲ ਹੁੰਦਾ, ਉਹਦੇ ਬਾਵਜੂਦ ਵੀ ਅੱਜ ਤੱਕ ਵੱਡੇ ਪੱਧਰ ਦੇ ਉੱਤੇ ਅਪਰਾਧੀਆਂ ਤੱਕ ਨਾ ਪਹੁੰਚ ਪਾਉਣਾ, ਸੋ ਇਹ ਇੱਕ ਤਰ੍ਹਾਂ ਦਾ ਵੱਡਾ ਫੇਲੀਅਰ ਕਹਿ ਸਕਦੇ ਹਾਂ ਅਸੀਂ ਕੈਨੇਡੀਅਨ ਪੁਲਿਸ ਦਾ। ਤੇ ਉਸ ਤੋਂ ਬਾਅਦ ਇਸ ਲੁੱਟ ਨਾਲ ਸ਼ਾਮਲ ਇੱਕ ਵਿਅਕਤੀ ਰਾਓ ਸਾਹਿਬ ਅਮਰੀਕਾ ਦੇ ਪੈਂਸਲਵੇਨੀਆ ਦੇ ਵਿੱਚੋਂ ਇੱਕ ਟਰੱਕ ਦੇ ਵਿੱਚੋਂ ਫੜਿਆ ਜਾਂਦਾ, ਟਰੱਕ ਚਲਾਉਂਦਾ, ਉਸ ਟਰੱਕ ਦੇ ਵਿੱਚੋਂ 65 ਦੇ ਕਰੀਬ ਹਥਿਆਰ ਜਿਹੜੇ ਨੇ ਉਹ ਬਰਾਮਦ ਹੁੰਦੇ ਨੇ ਜਿਹੜੇ ਕਿ ਸਿੱਧੇ ਕੈਨੇਡਾ ਲੈ ਆਏ ਜਾਣੇ ਸੀ। ਸੋ ਇੱਥੇ ਇਹੀ ਨਹੀਂ ਕਿ ਇਕੱਲਾ ਇਹਨਾਂ ਨੇ ਸੋਨੇ ਦੀ ਉਹ ਲੁੱਟ ਕੀਤੀ ਹੈ, ਇਹਨਾਂ ਲੋਕਾਂ ਦੇ ਇਰਾਦੇ ਕੁਝ ਹੋਰ ਵੀ ਹੋ ਸਕਦੇ ਸੀ, ਪਰ ਉਸ ਤੋਂ ਬਾਅਦ ਹੁਣ ਕੁਝ ਲੋਕ ਇਹਨਾਂ ਚੋਂ ਫੜੇ ਗਏ ਨੇ। ਪਰ ਸਿਮਰਨਪ੍ਰੀਤ ਪਨੇਸਰ ਬਾਰੇ ਭਾਰਤ ਸਰਕਾਰ ਦਾ ਕੀ ਸਟੈਂਡ ਹੋਏਗਾ, ਇਹ ਹੁਣ ਸਮਾਂ ਦੱਸੇਗਾ, ਕਿਉਂਕਿ ਕੈਨੇਡਾ ਨਾਲ ਭਾਰਤ ਦੇ ਸੰਬੰਧ ਕੋਈ ਜ਼ਿਆਦਾ ਅੱਛੇ ਨਹੀਂ ਹੈਗੇ। ਸੋ ਅੱਗੇ ਅਸੀਂ ਇਹ ਸੁਣਦੇ ਹੁੰਦੇ ਸੀ ਰਾਓ ਸਾਹਿਬ ਕਿ ਬਾਹਰਲੇ ਮੁਲਕਾਂ ਦੇ ਵਿੱਚੋਂ ਕੋਈ ਬੰਦਾ ਚੰਗਾ ਖੁੱਲ੍ਹਾ ਪੈਸਾ ਲੈ ਕੇ ਇੱਥੇ ਆਉਂਦਾ ਤੇ ਜਾਂ ਉਹ ਪੈਸਾ ਭੇਜ ਦਿੰਦਾ ਇੱਥੇ ਤੇ ਆਪ ਕਿਤੇ ਹੋਰ ਮੁਲਕ 'ਚ ਲੰਘ ਜਾਂਦਾ। ਸੋ ਕਿਹਾ ਜਾਂਦਾ ਸੀ ਕਿ ਜੀ ਸਾਡੇ ਮੁੰਡੇ ਦੀ ਉੱਥੇ ਲਾਟਰੀ ਨਿਕਲੀ ਹੈ ਤੇ ਇੰਨਾ ਵੱਡਾ ਜਿਹੜਾ ਉਹਨੂੰ ਪੈਸਾ ਇੰਨਾ ਮਿਲਿਆ, ਉਹਨੂੰ ਇਨਵੈਸਟ ਕਰਨਾ ਇੱਥੇ ਕੋਈ ਰੀਅਲ ਅਸਟੇਟ 'ਚ ਕਰਦਾ ਸੀ, ਕੋਈ ਕਿਸੇ ਰੂਪ ਦੇ ਵਿੱਚ ਉਹਨੂੰ ਐਡਜਸਟ ਕਰਦਾ ਸੀ। ਪਰ ਹੁਣ ਜਿਹੜੀਆਂ ਇਹ ਕਹਾਣੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਸੋ ਇਸੇ ਤਰ੍ਹਾਂ ਦਾ ਹੁਣ ਜਿਹੜੇ ਲੋਕ, ਕਿਉਂਕਿ ਸਾਡੇ ਧੀਆਂ ਪੁੱਤ ਉੱਥੇ ਵੱਡੇ ਪੱਧਰ ਦੇ ਉੱਤੇ ਪਹੁੰਚ ਗਏ ਨੇ ਕੈਨੇਡਾ ਅਮਰੀਕਾ ਦੇ ਵਿੱਚ, ਜਿਹੜੇ ਅੱਜ ਵੀ ਇਮਾਨਦਾਰੀ ਦੇ ਨਾਲ ਮਿਹਨਤ ਕਰਕੇ ਆਪਣੀ ਤੇ ਉਹਨਾਂ ਨੇ ਵੀ ਆਪਣੇ ਵਧੀਆ ਕਾਰੋਬਾਰ ਜਿਹੜੇ ਉੱਥੇ ਸੈਟਲ ਕੀਤੇ ਨੇ, ਉਹ ਜਦੋਂ ਦੱਸਦੇ ਨੇ ਕਿ ਇਹ ਕੋਈ ਲਾਟਰੀ ਨਹੀਂ ਨਿਕਲਦੀ, ਹੋ ਸਕਦਾ 2-4% ਦੀ ਨਿਕਲੇ ਵੀ, ਪਰ ਜ਼ਿਆਦਾਤਰ ਇਹ ਬੈਂਕਰੈਪਸੀ ਦੇ ਮਾਮਲੇ ਨੇ ਜੀ, ਜਿਹੜੇ ਬੈਂਕ ਤੋਂ ਮੋਟੇ ਲੋਨ ਚੱਕ ਲੈਂਦੇ ਨੇ ਸਾਡੇ ਲੋਕ, ਉਹ ਪੈਸਾ ਚੱਕ ਕੇ ਉੱਥੋਂ ਭੱਜ ਆਉਂਦੇ ਨੇ ਤੇ ਜਦੋਂ ਪਤਾ ਵੀ ਸਾਡੇ ਇਹਨਾਂ ਨਾਲ ਮੁਲਕਾਂ ਦੇ ਨਾਲ ਸੰਬੰਧ ਅੱਛੇ ਨਹੀਂ ਹੈਗੇ, ਸਾਨੂੰ ਕਿਹਨੇ ਵਾਪਸ ਭੇਜਣਾ, ਸੋ ਉਹ ਕਰੋੜਾਂ ਰੁਪਏ ਦੀ ਠੱਗੀ ਮਾਰ ਕੇ ਇਸ ਤਰ੍ਹਾਂ ਕੁਝ ਲੋਕ ਨਿਕਲ ਕੇ ਆਉਂਦੇ ਨੇ। ਫਿਰ ਜਦੋਂ ਇੱਥੇ ਆ ਕੇ ਸੋਨੇ ਦੇ ਕੜੇ, ਮੋਟੀਆਂ-ਮੋਟੀਆਂ ਜੰਜੀਰਾਂ ਪਾ ਕੇ ਇਹ ਲੋਕ ਜਦੋਂ ਦਿਖਾਉਂਦੇ ਨੇ ਤੇ ਸਾਡੇ ਧੀਆਂ ਪੁੱਤ ਵੀ ਫਿਰ ਕੈਨੇਡਾ ਦੇ, ਅਮਰੀਕਾ ਦੇ ਹੋਰ ਵਿਕਸਿਤ ਮੁਲਕਾਂ ਦੇ ਸੁਪਨੇ ਲੈਣ ਲੱਗ ਜਾਂਦੇ ਨੇ। ਸੋ ਰੱਬ ਦਾ ਵਾਸਤਾ ਹੈ, ਮਿਹਨਤ ਕਰਨ ਅਸੀਂ ਇਹਨਾਂ ਵਿਕਸਿਤ ਮੁਲਕਾਂ 'ਚ ਜਾਈਏ, ਉੱਥੇ ਵਧੀਆ ਤਰੀਕੇ ਨਾਲ ਆਪਣੇ ਕਾਰੋਬਾਰ ਸੈੱਟ ਕਰੀਏ ਔਰ ਦੂਸਰਾ ਇਸ ਤਰ੍ਹਾਂ ਦੀ ਠੱਗੀ ਦੇ ਨਾਲ, ਇਸ ਤਰ੍ਹਾਂ ਦੇ ਕੰਮ ਕਰਨ ਦੇ ਨਾਲ ਆਪਣਾ ਨਾਮ ਨਾ ਬਣਾਈਏ। ਸੋ ਇੱਕ ਇਹ ਜਹਾਜ਼ ਆ ਰਾਓ ਸਾਹਿਬ, ਜਿਹੜਾ ਕਿ ਸਵਿਟਜ਼ਰਲੈਂਡ ਤੋਂ ਸੋਨਾ ਲੈ ਕੇ 2 ਸਾਲ ਪਹਿਲਾਂ ਕੈਨੇਡਾ ਦੇ ਟੋਰਾਂਟੋ ਸ਼ਹਿਰ ਦੇ ਵਿੱਚ ਪਹੁੰਚਿਆ ਸੀ। ਇਹਦੀ ਚਰਚਾ, ਇਹਦੇ ਵਿੱਚ ਵੀ ਪੰਜਾਬੀਆਂ ਦਾ ਤੇ ਭਾਰਤੀਆਂ ਦਾ ਨਾਮ ਮੂਹਰੇ ਆ ਰਿਹਾ ਹੈ। ਸੋ ਇੱਕ ਉਹ ਜਹਾਜ਼ ਸੀ ਜਿਹੜਾ ਕਿ ਕਾਮਾਗਾਟਾ ਮਾਰੂ ਜਹਾਜ਼ ਸੀ, ਜਿਹਦੇ ਵਿੱਚ ਸਾਡੇ ਬਜ਼ੁਰਗਾਂ ਦਾ ਨਾਮ ਸਾਹਮਣੇ ਆ ਰਿਹਾ ਹੈ। ਸੋ ਉਹਦੇ ਲਈ ਕੈਨੇਡਾ ਸਰਕਾਰ ਨੇ ਬੇਸ਼ੱਕ ਮਾਫੀ ਵੀ ਮੰਗੀ ਹੈ। ਸੋ ਜ਼ਮੀਨ ਅਸਮਾਨ ਦਾ ਫਰਕ ਹੈ ਦੋਹਾਂ ਦਾ, ਵੈਸੇ ਵੀ ਜ਼ਮੀਨ ਅਸਮਾਨ ਦਾ ਹੀ ਫਰਕ ਹੈ, ਕਿਉਂਕਿ ਉੜਨ ਵਾਲਾ ਜਹਾਜ਼ ਆ ਜਿਹੜਾ 2 ਸਾਲ ਪਹਿਲਾਂ ਸੋਨਾ ਲੈ ਕੇ ਆਇਆ ਸੀ, ਉਹ ਸਮੁੰਦਰ ਵਾਲਾ ਜਹਾਜ਼ ਸੀ। ਪਰ ਇਹ ਹੈ ਵੀ ਇੱਥੇ ਪੰਜਾਬੀਆਂ ਦਾ ਸਿਰ ਜਿਹੜਾ ਹੈ ਉਹ ਸ਼ਰਮ ਨਾਲ ਨੀਵਾਂ ਹੋਇਆ ਤੇ ਵੀ ਭਾਰਤੀਆਂ ਦਾ ਸਿਰ ਸ਼ਰਮ ਨਾਲ ਨੀਵਾਂ ਹੋਇਆ, ਕਿਉਂਕਿ ਅਸੀਂ ਅਪਰਾਧੀ ਸੀ ਇੱਥੇ। ਤੇ ਉਸ ਜਹਾਜ਼ ਦੇ ਵਿੱਚ ਜਿਸ ਤਰ੍ਹਾਂ ਕੈਨੇਡਾ ਨੇ ਕਾਰਵਾਈ ਕੀਤੀ ਸੀ ਤੇ ਜਿਹੜੀ ਉਹਨਾਂ ਨੂੰ ਬੇਸ਼ੱਕ ਵੱਡੇ ਸਮੇਂ ਬਾਅਦ ਜਾ ਕੇ ਅਹਿਸਾਸ ਹੋਇਆ ਸੀ ਕਿ ਅਸੀਂ ਗਲਤ ਕੀਤਾ, ਉੱਥੇ ਅਸੀਂ ਸਹੀ ਸੀਗੇ, ਇਸ ਕਰਕੇ ਤਾਂ ਕਰਕੇ ਕੈਨੇਡਾ ਨੇ ਮਾਫੀ ਮੰਗੀ ਸੀ। ਸੋ ਇਸ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਤੋਂ ਪਹਿਲਾਂ ਹਜ਼ਾਰ ਵਾਰ ਸੋਚੋ ਕਿ ਤੁਹਾਡੇ ਖਾਨਦਾਨ ਦਾ, ਤੁਹਾਡੀ ਸਟੇਟ ਦਾ, ਤੁਹਾਡੇ ਦੇਸ਼ ਦਾ ਨਾਮ ਇਹਦੇ ਨਾਲ ਕੋਈ ਚਮਕਦਾ ਨਹੀਂਗਾ, ਮਿੱਟੀ ਦੇ ਵਿੱਚ ਮਿਲਾਉਣ ਦੀ ਅਸੀਂ ਕੋਸ਼ਿਸ਼ ਕਰਾਂਗੇ ਰਾਓ ਸਾਹਿਬ, ਜੇਕਰ ਅਸੀਂ ਇਸ ਤਰ੍ਹਾਂ ਦੀਆਂ ਉੱਥੇ ਘਿਨਾਉਣੀਆਂ ਹਰਕਤਾਂ ਨੂੰ ਅੰਜਾਮ ਦਿੰਦੇ ਹਾਂ।
ਚਹਿਲ ਸਾਹਿਬ, ਪੰਥਕ ਸਿਆਸਤ ਕਿੱਧਰ ਨੂੰ ਜਾ ਰਹੀ ਹੈ ਜੀ? ਮੈਨੂੰ ਤਾਂ ਲੱਗਦਾ ਹੈ ਵੀ ਆਪਣੇ ਖਬਰਾਂ ਕਰਨ ਵਾਲਿਆਂ ਦੇ ਮੂੰਹ ਪੱਕ ਜਾਣੇ ਨੇ ਅਸਤੀਫੇ ਅਸਤੀਫੇ ਕਹਿੰਦੇ ਕਹਿੰਦੇ, ਤੇ ਸੁਣਨ ਵਾਲਿਆਂ ਦੇ ਕੰਨ ਪੱਕ ਜਾਣੇ ਨੇ। ਕਿਸੇ ਨੇ ਅਸਤੀਫਾ ਦੇਤਾ, ਕਿਸੇ ਨੇ ਮਨਜ਼ੂਰ ਕਰ ਲਿਆ, ਕਿਸੇ ਨੇ ਮਨਜ਼ੂਰ ਨਹੀਂ ਕੀਤਾ। ਹੁਣ giani harpreet singh ਜੀ ਨੂੰ ਕਿਹਾ ਜਾ ਰਿਹਾ ਹੈ, ਕਹਿੰਦੇ ਤੁਸੀਂ ਦੁਬਾਰਾ ਫੇਰ ਦੇਖੋ ਆਪਣੇ ਅਸਤੀਫੇ ਨੂੰ। ਇਹ ਨਹੀਂ ਕਿਹਾ ਵੀ ਅਸੀਂ ਮਨਜ਼ੂਰ ਨਹੀਂ ਕਰਦੇ, ਤੇ ਫੇਰ ਦੇਖੋ ਦਾ ਮਤਲਬ ਇਹ ਹੈ ਵੀ ਕੋਈ ਲਾਈਨ ਰਹਿ ਨਾ ਗਈ ਹੋਵੇ, ਵੀ ਚੰਗੀ ਤਰ੍ਹਾਂ ਲਿਖ ਕੇ ਭੇਜੋ ਜੀ।
ਰਾਓ ਸਾਹਿਬ, giani harpreet singh ਨੂੰ ਨਹੀਂ, ਉਹ ਉਹਨਾਂ ਨੇ ਧਾਮੀ ਸਾਹਿਬ ਨੂੰ ਕਿਹਾ, ਕਿਉਂਕਿ ਉਹ ਗੱਲ ਇਹ ਆ ਵੀ ਹੁਣ ਨਾਮ ਕਈ ਵਾਰੀ ਇੱਧਰ ਉੱਧਰ ਹੋ ਜਾਂਦੇ, ਤੁਹਾਡੇ ਕੋਲੋਂ ਸਾਡੇ ਕੋਲੋਂ ਵੀ ਹੋ ਜਾਂਦੇ ਨੇ ਜੀ।
ਸੌਰੀ, ਧਾਮੀ ਸਾਹਿਬ ਨੂੰ ਜੀ। ਹਾਂਜੀ ਹਾਂਜੀ, ਧਾਮੀ ਸਾਹਿਬ ਨੂੰ।
ਸੋ ਇਹ ਆ ਜੀ, ਉਹ ਧਾਮੀ ਸਾਹਿਬ ਨੂੰ ਕਿਹਾ ਉਹਨਾਂ ਨੇ ਕਿ ਜਿਹੜਾ ਤੁਸੀਂ ਅਸਤੀਫਾ ਲਿਖ ਕੇ ਭੇਜਿਆ ਵੀ ਉਹਨੂੰ ਅਸੀਂ ਮਨਜ਼ੂਰ ਨਹੀਂ ਕਰਦੇ, ਤੁਸੀਂ ਇਹਨੂੰ ਦੁਬਾਰਾ ਦੇਖੋ। ਸੋ ਇਹਦੇ ਦੋ ਮਾਇਨੇ ਕੱਢੇ ਜਾ ਰਹੇ ਨੇ ਜੀ। ਤੇ ਜੇ ਤੁਸੀਂ ਮਨਜ਼ੂਰ ਨਹੀਂ ਕਰਦੇ, ਉਹਨੂੰ ਰੱਦ ਕਿਉਂ ਨਹੀਂ ਕੀਤਾ? ਤੁਸੀਂ ਕਹਿੰਦੇ ਹੋ ਦੁਬਾਰਾ ਦੇਖੋ ਇਹਨੂੰ, ਤੇ ਵਾਕਈ ਗੱਲ ਤੁਹਾਡੀ ਠੀਕ ਹੈ ਕਿ ਕੋਈ ਕਮੀ ਰਹਿ ਗਈ ਤਾਂ ਦੁਬਾਰਾ ਸੋਧ ਕੇ ਦੇ ਦਿਓ, ਅਸੀਂ ਫਿਰ ਦੇਖ ਲਾਂਗੇ ਇਹਨੂੰ।
ਬਿਲਕੁਲ ਜੀ।
ਸੋ ਇਹ ਇੱਕ ਜਿਹੜੀ ਡਰਾਮੇਬਾਜ਼ੀ ਚੱਲ ਰਹੀ ਆ ਨਾ, ਇਹ ਸ਼ਬਦ ਕਹਿੰਦੇ ਆ ਵੀ ਸਾਨੂੰ ਹੁਣ ਸੰਕੋਚ ਨਹੀਂ ਮੈਂ ਕਰਦਾ ਇਸ ਚੀਜ਼ ਤੋਂ। ਸੋ ਇਹ ਡਰਾਮੇਬਾਜ਼ੀ ਜਿਹੜੀ ਇਸ ਤਰ੍ਹਾਂ ਦੀ ਚੱਲ ਰਹੀ ਹੈ, ਸੋ ਇਹ ਤੋਂ ਰੱਬ ਦਾ ਵਾਸਤਾ ਹੈ। ਸਾਡੀ ਪੰਥਕ ਜਿਹੜੀ ਇਹ ਵੱਡੀਆਂ ਜਮਾਤਾਂ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਇਹ ਸਾਰਾ ਮਾਮਲਾ ਜੁੜਿਆ ਹੋਇਆ ਹੈ, ਔਰ ਸ਼੍ਰੋਮਣੀ ਅਕਾਲੀ ਦਲ ਸਾਡੀ ਜਿਹੜੀ ਇੱਕ ਪੰਥਕ ਜਮਾਤ ਹੈ। ਸੋ ਮੈਂ ਚਾਹਾਂਗਾ ਕਿ ਇਹ ਸਿਰ ਜੋੜ ਕੇ ਇਹ ਸਾਰੀਆਂ ਸੰਸਥਾਵਾਂ ਜਿਹੜੀਆਂ ਨੇ ਇਹ ਬੈਠਣ, ਸ਼੍ਰੀ ਅਕਾਲ ਤਖਤ ਸਾਹਿਬ ਦੀ ਰਹਿਨੁਮਾਈ ਦੇ ਹੇਠ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਸਾਰਾ ਪ੍ਰਬੰਧ ਦੇਖ ਰਹੀ ਹੈ ਜਿਹੜੀ, ਉਹ ਬੈਠ ਕੇ ਇਸ ਮਸਲੇ ਦਾ ਕੋਈ ਸਾਰਥਕ ਹੱਲ ਲੱਭਣ, ਕਿਉਂਕਿ ਸਾਨੂੰ ਬਦਨਾਮ ਕਰਨ ਵਾਲੇ ਤਾਂ ਸਾਡੇ ਵਿਰੋਧੀ ਬਹੁਤ ਨੇ, ਸਾਨੂੰ ਆਪਣਿਆਂ ਦੀ ਲੋੜ ਹੀ ਨਹੀਂ ਸੀ। ਪਰ ਹੁਣ ਮੈਂ ਸਦਕੇ ਜਾਵਾਂ ਸਾਡੇ ਆਪਣਿਆਂ ਦੇ ਕਿ ਜਿਹੜਾ ਮੋਰਚਾ ਇਹਨਾਂ ਨੇ ਖੋਲ੍ਹਿਆ ਹੋਇਆ, ਇਹ ਨਹੀਂ ਪਤਾ ਲੱਗਦਾ ਵੀ ਅੱਜ ਕਿਹਨੂੰ ਇਹ ਨਵਾਜ ਰਹੇ ਨੇ ਤੇ ਕੱਲ੍ਹ ਕਿਹਨੂੰ ਇਹ ਜਿਹੜਾ ਨਿੰਦ ਰਹੇ ਨੇ, ਭੰਡ ਰਹੇ ਨੇ। ਇਹ ਮਾਮਲਾ ਜਿਹੜਾ ਜੀ ਹੁਣ ਇਸ ਤੋਂ ਬਾਅਦ ਇਹ ਕੱਲ੍ਹ ਅੰਤਰਿਮ ਕਮੇਟੀ ਦੀ ਜਿਹੜੀ ਮੀਟਿੰਗ ਹੋਈ ਹੈ, ਉਹਦੇ ਵਿੱਚ ਉਹਨਾਂ ਨੇ ਕਾਫੀ ਕੁਝ ਐਸਾ ਕਰਿਆ ਜਾਂ ਐਸਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਐਸਾ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਜਿਹਤੋਂ ਬਚਿਆ ਜਾ ਸਕਦਾ ਸੀ। ਹੋਰ ਸਾਰੇ ਮਾਮਲਿਆਂ ਤੋਂ ਇਲਾਵਾ ਇੱਥੇ giani raghbir singh ਉਹਨਾਂ ਨੂੰ ਵੀ ਉਹਨਾਂ ਨੇ ਇੱਕ ਤਰ੍ਹਾਂ ਨਾਲ ਜਥੇਦਾਰੀ ਦੀਆਂ ਹੱਦਾਂ ਦਿਖਾਉਣ ਦੀ ਗੱਲ ਕਹੀ ਗਈ ਹੈ, ਕਿਉਂਕਿ ਉਹਨਾਂ ਨੂੰ ਦੱਸਿਆ ਗਿਆ ਕਿ ਜਿਹੜੇ ਜਥੇਦਾਰ ਨੇ ਉਹ ਵੀ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਨੇ, ਸ਼੍ਰੋਮਣੀ ਕਮੇਟੀ ਚਾਹਵੇ ਤਾਂ ਜਥੇਦਾਰਾਂ ਸਾਹਿਬ ਦੇ ਖਿਲਾਫ ਕਾਰਵਾਈ ਕਰ ਸਕਦੀ ਹੈ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਇਹ ਜਿਹੜੇ ਬਿਆਨ ਜਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਸਾਹਮਣੇ ਆਉਣੀਆਂ, ਇਹ ਪੰਥ ਦੇ ਲਈ, ਇਹ ਸਿੱਖ ਕੌਮ ਦੇ ਲਈ ਕੋਈ ਜ਼ਿਆਦਾ ਅੱਛੇ ਨਹੀਂ ਹੈਗੇ। ਦੂਜੀ ਗੱਲ ਮੈਂ ਤੁਸੀਂ giani harpreet singh ਉਹਨਾਂ ਦੀ ਕੀਤੀ ਹੈ, ਮੈਂ ਵੀ ਅੱਜ ਉਹਨਾਂ ਦਾ ਜ਼ਿਕਰ ਕਰਦਾ। ਜਦੋਂ 2 ਦਸੰਬਰ ਨੂੰ ਅਕਾਲ ਤਖਤ ਸਾਹਿਬ ਦੇ ਉੱਤੇ ਫੈਸਲਾ ਹੁੰਦਾ ਹੈ, ਇਹ ਸਾਰਾ ਮਾਮਲਾ ਸਾਹਮਣੇ ਆਉਂਦਾ ਹੈ, ਸੁਖਬੀਰ ਸਿੰਘ ਬਾਦਲ ਸਾਰੇ ਮਾਮਲੇ ਨੂੰ ਆਪਣੇ ਉੱਪਰ ਲੈ ਕੇ ਮਾਫੀ ਮੰਗਦੇ ਨੇ ਤੇ ਸਜ਼ਾਵਾਂ ਲੱਗਦੀਆਂ ਨੇ। ਉਸ ਟਾਈਮ ਤੱਕ giani harpreet singh ਹੋਣੀ ਦਾ ਨਾਮ ਜਿਹੜਾ ਇੱਕ ਹੀਰੋ ਦੇ ਤੌਰ ਦੇ ਉੱਤੇ ਮੂਹਰੇ ਸੀ।
ਤੇ ਦੂਸਰੇ ਦਿਨ ਜੋ ਕੁਝ ਹੋਇਆ ਉਹ ਵੀ ਤੁਹਾਡੇ ਸਾਹਮਣੇ ਆ, ਜਦੋਂ ਰੋਂਦਿਆਂ ਨੇ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ। ਤੇ ਫਿਰ ਉਸ ਤੋਂ ਬਾਅਦ ਤੀਸਰੇ ਦਿਨ ਜਦੋਂ ਯੂ ਟਰਨ ਲਿਆ giani harpreet singh ਨੇ, ਉਹ ਵੀ ਸਾਡੇ ਤੁਹਾਡੇ ਸਾਹਮਣੇ ਹੈ। ਤੇ ਹੁਣ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਕਮੇਟੀ ਬਣਾ ਕੇ ਉਹਨਾਂ ਨੂੰ ਸੇਵਾਵਾਂ ਤੋਂ ਵਾਂਝੇ ਕੀਤਾ, ਉਸ ਤੋਂ ਬਾਅਦ ਦੇ ਤੇਵਰ ਜੋ ਉਹਨਾਂ ਦੇ ਬੋਲ ਰਹੇ ਨੇ ਉਹ ਵੀ ਸਾਡੇ ਤੁਹਾਡੇ ਸਾਹਮਣੇ ਹੈ। giani harpreet singh ਜੀ ਇੱਕ ਧਾਰਮਿਕ ਸ਼ਖਸੀਅਤ ਨੇ, ਉਹਨਾਂ ਨੇ ਸਿਆਸਤ ਦੇ ਵਿੱਚ ਆਪਣਾ ਜਿਹੜਾ ਇਹ ਇੰਟਰਸਟ ਹੈ ਉਹ ਕਾਫੀ ਟਾਈਮ ਤੋਂ ਦਿਖਾਉਣਾ ਸ਼ੁਰੂ ਕਰ ਦਿੱਤਾ ਸੀ, ਪਰ ਉਹ ਜਿਹੜਾ ਇੰਟਰਸਟ ਉਹਨਾਂ ਦਾ, ਉਹਨਾਂ ਨੂੰ ਮੇਰਾ ਖਿਆਲ ਹੈ ਇਸ ਲੈਵਲ ਤੇ ਲੈ ਬੈਠੇ ਗਏ, ਕਦੇ ਉਹਨਾਂ ਨੇ ਵੀ ਨਹੀਂ ਸੋਚਿਆ ਹੋਣਾ। ਹੁਣ ਜਿਹੜਾ ਤਾਜ਼ਾ ਮਾਮਲਾ giani harpreet singh ਦਾ ਮੈਂ ਜ਼ਿਕਰ ਕਰ ਰਿਹਾ, ਉਹਨਾਂ ਦੀ ਜਿਹੜੀ ਬੇਬਾਕ ਬੋਲਣੀ ਹੈ, ਹੋ ਸਕਦਾ ਬਹੁਤ ਸਾਰੇ ਅਕਾਲੀ ਦਲ ਦੇ ਵਿਰੋਧੀ ਹੋਣ, ਉਹਨਾਂ ਨੂੰ ਇਹ ਚੀਜ਼ਾਂ ਚੰਗੀਆਂ ਲੱਗਦੀਆਂ ਹੋਣ, ਪਰ ਥੋੜਾ ਜਿਹਾ ਅਸੀਂ ਅਗਰ ਉੱਪਰ ਉੱਠ ਕੇ ਦੇਖੀਏ ਨਾ ਰਾਓ ਸਾਹਿਬ, ਕਿਤੇ ਨਾ ਕਿਤੇ ਇਹ ਸਾਡੀ ਸਿੱਖ ਕੌਮ ਦੀ ਸੋਚ ਦਾ ਜਨਾਜ਼ਾ ਹੈ, ਜਿਹੜੇ ਬਿਆਨ ਇੱਕ ਦੂਜੇ ਦੇ ਖਿਲਾਫ ਚਾਹੇ ਅਕਾਲੀ ਦਲ ਦੇ ਬੁਲਾਰੇ ਦੇ ਰਹੇ ਨੇ, ਚਾਹੇ harpreet singh ਹੋਣੀ ਅਕਾਲੀ ਦਲ ਦੇ ਖਿਲਾਫ ਖੁੱਲ੍ਹ ਕੇ ਭੜਾਸ ਕੱਢ ਰਹੇ ਨੇ। ਠੀਕ ਹੈ, ਖਬਰ ਬਣਦੀ ਹੈ, ਅਸੀਂ ਤੁਸੀਂ ਚਰਚਾ ਕਰਦੇ ਹਾਂ, ਲੋਕ ਸੁਣਦੇ ਨੇ, ਵਿਰੋਧੀ ਉਹਨੂੰ ਹੋਰ ਤਰੀਕੇ ਨਾਲ ਸੁਣਨਗੇ, ਜਿਹੜੇ ਅਕਾਲੀ ਦਲ ਦੇ ਪੱਖੀ ਨੇ ਉਹਨੂੰ ਹੋਰ ਤਰੀਕੇ ਨਾਲ ਸੁਣਨਗੇ, ਪਰ giani harpreet singh ਨੂੰ ਜਿਹੜਾ ਸਨਮਾਨ ਦਿੱਤਾ ਗਿਆ ਹੈ ਪ੍ਰੇਮ ਸਿੰਘ ਚੰਦੂਮਾਜਰਾ ਵੱਲੋਂ ਤੇ ਉਹਦੇ ਬੇਟੇ ਵੱਲੋਂ, ਉਸ ਸਨਮਾਨ ਨੂੰ ਲੈ ਕੇ ਵੀ ਚਰਚਾਵਾਂ ਸ਼ੁਰੂ ਹੋ ਗਈਆਂ ਨੇ। ਔਰ ਮੇਰਾ ਇਹ ਮੰਨਣਾ ਹੈ ਕਿ ਇਸ ਸਨਮਾਨ ਤੋਂ giani harpreet singh ਨੂੰ ਵੀ ਬਚਣਾ ਚਾਹੀਦਾ ਸੀ, ਕਿਉਂਕਿ ਹੁਣ ਜਿਹੜਾ ਇਲਜ਼ਾਮ ਉਹਨਾਂ ਤੇ ਅਕਾਲੀ ਦਲ ਵਾਲੇ ਲਾ ਰਹੇ ਸੀ ਰਾਓ ਸਾਹਿਬ ਕਿ ਇਹ ਉਹਨਾਂ ਲੋਕਾਂ ਦੇ ਨਾਲ ਰਲੇ ਹੋਏ ਨੇ ਜਿਹੜੇ ਅਕਾਲੀ ਦਲ ਨੂੰ ਨੀਵਾਂ ਦਿਖਾਉਣਾ ਚਾਹੁੰਦੇ ਨੇ, ਭਾਵ ਸੁਧਾਰ ਲਹਿਰ ਵਾਲਿਆਂ ਦੇ ਨਾਲ, ਉਹ ਹੁਣ ਕਹਿੰਦੇ ਖੁੱਲ੍ਹ ਕੇ ਸਾਹਮਣੇ ਆ ਗਿਆ। ਅਕਾਲੀ ਦਲ ਦੇ ਜਿਹੜੇ ਆ ਝਿੰਜਰ ਜਿਹੜੇ ਨੇ ਕੀ ਆ ਆਪਣੇ ਯੂਥ ਵਿੰਗ ਦੇ ਆਗੂ ਨੇ, ਉਹਨਾਂ ਨੇ ਸਿੱਧਮ ਸਿੱਧਾ giani harpreet singh ਉਹਨਾਂ ਦੇ ਉੱਤੇ ਇਹ ਗੰਭੀਰ ਜਿਹੜੇ ਇਲਜ਼ਾਮ ਲਾਏ ਨੇ। ਰੱਬ ਦਾ ਵਾਸਤਾ ਇਸ ਮਸਲੇ ਦਾ ਕੋਈ ਸਾਰਥਕ ਹੱਲ ਲੱਭ ਲਓ ਸਾਡੇ ਪੰਥਕ ਨੁਮਾਇੰਦੇ ਹੋ, ਨਹੀਂ ਇਹ ਜਿਹੜੀ ਕੁੱਕੜ ਖੇਹ ਅਸੀਂ ਉਡਾ ਰਹੇ ਹਾਂ, ਸੋ ਇਹ ਇਦਾਂ ਹੀ ਉੱਡਦੀ ਰਹਿਣੀ ਹੈ, ਸਾਡੇ ਤੁਹਾਡੇ ਸਾਰਿਆਂ ਦੇ ਸਿਰ 'ਚ ਪੈਂਦੀ ਰਹਿਣੀ ਹੈ। ਕਿਸੇ ਨੇ ਕਿਸੇ ਨੂੰ ਕਮੈਂਟ ਕਰਕੇ ਮਾੜਾ ਕਹਿਣਾ, ਕਿਸੇ ਨੇ ਕਿਸੇ ਨੂੰ ਕਮੈਂਟ ਕਰਕੇ ਮਾੜਾ ਕਹਿਣਾ, ਪਰ ਇਹ ਸਮਾਂ ਨਹੀਂ ਕਿਸੇ ਨੂੰ ਮਾੜਾ ਚੰਗਾ ਕਹਿਣ ਦਾ, ਅੱਜ ਸਿਰ ਜੋੜਨ ਦੀ ਨੌਬਤ ਆ ਚੁੱਕੀ।
ਚਹਿਲ ਸਾਹਿਬ, ਜਦੋਂ ਕੋਈ ਸੰਸਥਾਵਾਂ ਬਣਦੀਆਂ ਨੇ ਉਹਨਾਂ ਦਾ ਕੋਈ ਨਿਸ਼ਾਨਾ ਹੁੰਦਾ, ਉਹਨਾਂ ਦੇ ਕੋਈ ਮੋਟਿਵ ਹੁੰਦੇ ਨੇ ਵੀ ਆਪਾਂ ਕਾਹਦੇ ਵਾਸਤੇ ਬਣਾ ਰਹੇ ਹਾਂ। ਮੈਨੂੰ ਤਾਂ ਇਹ ਲੱਗਦਾ ਵੀ ਪੰਜਾਬ ਦੇ ਲੋਕ ਕਿਤੇ ਭੁੱਲ ਹੀ ਨਾ ਜਾਣ ਵੀ ਸ਼੍ਰੋਮਣੀ ਕਮੇਟੀ ਕਾਹਦੇ ਵਾਸਤੇ ਬਣੀ ਸੀ। ਅਜੇ ਤੱਕ ਇਹ ਚੋਣਾਂ ਨਹੀਂ ਕਰਵਾ ਸਕੇ, ਸਕੂਲ ਕਾਲਜ ਬਣਾਉਣੇ ਸੀ, ਹਸਪਤਾਲ ਬਣਾਉਣੇ ਸੀ, ਉਸ ਪਾਸੇ ਨੂੰ ਤਾਂ ਜਾ ਹੀ ਨਹੀਂ ਰਹੇ, ਜੇ ਤਾਂ ਅਸਤੀਫਿਆਂ ਵੱਲ ਹੀ ਉਲਝ ਗਏ।
ਵਾਕਈ ਬਹੁਤ ਵੱਡੀ ਗੱਲ ਤੁਸੀਂ ਕਹੀ ਹੈ, ਜਿਹੜੀ ਆਪਣੀ ਜਨਰੇਸ਼ਨ ਨੂੰ ਤਾਂ ਪਤਾ ਵੀ ਇਹ ਗੁਰਦੁਆਰੇ ਦੀ ਸਾਂਭ ਸੰਭਾਲ ਦੇ ਲਈ ਬਣੀ ਸੀ ਔਰ ਕਿਹਾ ਜਾਂਦਾ ਕਿ ਵੱਡੀਆਂ ਕੁਰਬਾਨੀਆਂ ਦੇ ਕੇ ਇਹ ਸਾਡੀ ਸੰਸਥਾ ਹੋਂਦ ਦੇ ਵਿੱਚ ਆਈ ਸੀ, ਪਰ ਹੁਣ ਤਾਂ ਸਿੱਧੇ ਸਿੱਧੇ ਰੂਪ ਦੇ ਵਿੱਚ ਮਾਫ ਕਰਨਾ ਇਹ ਅਕਾਲੀ ਦਲ ਨੂੰ ਡਿਫੈਂਡ ਕਰਦੀ ਤੇ ਅਕਾਲੀ ਦਲ ਦੇ ਖਿਲਾਫ ਜਿਹੜੇ ਵੀ ਜੋ ਵੀ ਬੋਲਦੇ ਨੇ, ਚਾਹੇ ਉਹ ਕਿਸੇ ਵੀ ਰੁਤਬੇ ਦੇ ਉੱਤੇ ਬੈਠੇ ਨੇ, ਉਹਨਾਂ ਨੂੰ ਉਹਨਾਂ ਦਾ ਜਿਹੜਾ ਇਸ ਗੱਲ ਦਾ ਅਹਿਸਾਸ ਕਰਾਉਣ ਦੀ ਕੋਸ਼ਿਸ਼ ਦੇ ਵਿੱਚ ਲੱਗੇ ਹੋਏ ਨੇ ਕਿ ਤੁਸੀਂ ਵੱਡੇ ਨੀਗੇ ਤੇ ਆਹ ਕੁਛ ਜਿਹੜਾ ਕੁਛ ਸਿਆਸਤ ਦੇ ਵਿੱਚ ਇਸ ਟਾਈਮ ਚੱਲ ਰਿਹਾ। ਮੇਰੇ ਕੋਲ ਇੱਥੇ ਆ ਕੇ ਸ਼ਬਦ ਮੁੱਕ ਜਾਂਦੇ ਨੇ, ਕਿਉਂਕਿ ਅਸੀਂ ਵੀ ਕਈ ਵਾਰੀ ਇਦਾਂ ਦੇ ਸ਼ਬਦ ਨਹੀਂ ਵਰਤਣਾ ਚਾਹੁੰਦੇ, ਪਰ ਫਿਰ ਉਹੀ ਗੱਲ ਕਵਾਂਗੇ ਕਿ ਸ਼੍ਰੋਮਣੀ ਕਮੇਟੀ ਆਪਣੇ ਫਰਜ਼ ਪਛਾਣੇ ਔਰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਆਪਣਾ ਰੋਲ ਸਹੀ ਤਰੀਕੇ ਨਾਲ ਅਦਾ ਕਰਨ ਔਰ ਇਸ ਪੰਥਕ ਖਿਲਾਰੇ ਨੂੰ ਇਕੱਠਾ ਕਰਨ ਦੇ ਲਈ ਇਹ ਸਾਰੇ ਆਗੂ ਇਕੱਠੇ ਹੋਣ। ਰਾਓ ਸਾਹਿਬ।
ਚਹਿਲ ਸਾਹਿਬ, ਪੰਜਾਬ ਸਰਕਾਰ ਭ੍ਰਿਸ਼ਟਾਚਾਰ ਨੂੰ ਨੱਥ ਪਾਉਣ ਜਾ ਰਹੀ ਹੈ, ਕੋਈ ਤੁਹਾਨੂੰ ਅਸਰ ਲੱਗ ਰਿਹਾ ਜੀ? ਕਿਸੇ ਪਾਸੇ ਸ਼ੁਰੂ ਕੀਤਾ?
ਰਾਓ ਸਾਹਿਬ, ਮੁਕਤਸਰ ਸਾਹਿਬ ਦੇ ਡੀਸੀ ਨੂੰ ਸਸਪੈਂਡ ਕਰਨ ਤੋਂ ਬਾਅਦ ਇਹ ਸਿਲਸਿਲਾ ਲੱਗਦਾ ਵੀ ਇਹ ਵੱਡੇ ਪੱਧਰ ਦੇ ਉੱਤੇ ਚੱਲੇਗਾ। ਭ੍ਰਿਸ਼ਟਾਚਾਰ ਮੁਕਤ ਕਰਨ ਦੇ ਲਈ ਕੋਸ਼ਿਸ਼ਾਂ ਸਰਕਾਰ ਲਗਾਤਾਰ ਜਾਰੀ ਰੱਖੂਗੀ। ਤੇ ਦੂਜੇ ਪਾਸੇ ਇੱਕ ਐਸਐਚਓ ਨੂੰ ਉਸੇ ਜ਼ਿਲ੍ਹੇ ਦੇ ਵਿੱਚੋਂ ਸਸਪੈਂਡ ਕੀਤਾ ਜਾਂਦਾ, ਲਾਈਨ ਹਾਜ਼ਰ ਕੀਤਾ ਜਾਂਦਾ, ਉਹਦੇ ਉੱਪਰ ਵੀ ਕਾਫੀ ਗੰਭੀਰ ਇਲਜ਼ਾਮ ਦੱਸੇ ਜਾ ਰਹੇ ਸੀ। ਔਰ ਹੁਣ ਬੀਤੇ ਕੱਲ 21 ਪੁਲਿਸ ਅਧਿਕਾਰੀਆਂ ਦੇ ਜਿਹੜੇ ਤਬਾਦਲੇ ਕੀਤੇ ਗਏ ਨੇ, ਪੁਲਿਸ ਪੰਜਾਬ ਸਰਕਾਰ ਦਾ ਤੇ ਪੁਲਿਸ ਵਿਭਾਗ ਦਾ ਕਹਿਣਾ ਹੈ ਕਿ ਸਿਸਟਮ ਨੂੰ ਚੁਸਤ ਦਰੁਸਤ ਕਰਨ ਵਾਸਤੇ ਇਹ ਸਾਰੀਆਂ ਜਿਹੜੀਆਂ ਰੂਟੀਨ ਦੀਆਂ ਕਾਰਵਾਈਆਂ ਨੇ, ਪਰ ਕਿਤੇ ਨਾ ਕਿਤੇ ਸਰਕਾਰ ਜਿਹੜੀ ਹੈ ਭ੍ਰਿਸ਼ਟਾਚਾਰ ਦੇ ਖਿਲਾਫ ਜਿਹੜੀ ਮੁਹਿੰਮ ਵਿੱਢੀ ਹੋਈ ਹੈ, ਜਿਹੜਾ ਕਿ ਹੁਣ ਸਰਕਾਰ ਨੂੰ ਅਹਿਸਾਸ ਹੋ ਗਿਆ ਕਿ ਹੁਣ ਲੋਕਾਂ ਨੂੰ ਸਾਫ਼ ਸੁਥਰਾ ਪ੍ਰਸ਼ਾਸਨ ਦੇਣਾ ਪੈਣਾ, ਇਸ ਤੋਂ ਬਿਨਾਂ ਹੋਰ ਕੋਈ ਗੁਜ਼ਾਰਾ ਨਹੀਂ ਹੈਗਾ। ਸੋ ਉਸ ਪਾਸੇ ਨੂੰ ਚੱਲਦੀ ਸਰਕਾਰ ਨਜ਼ਰ ਆ ਰਹੀ ਹੈ। ਪਰ ਕੱਲ ਮੈਨੂੰ ਇੱਕ ਲੁਧਿਆਣੇ ਜ਼ਿਲ੍ਹੇ ਤੋਂ ਸਾਡੇ ਇੱਕ ਦਰਸ਼ਕ ਦਾ ਫੋਨ ਆਇਆ ਰਾਓ ਸਾਹਿਬ, ਉਹ ਕਹਿੰਦਾ ਜੀ ਮੈਂ ਤਹਿਸੀਲ ਦੇ ਵਿੱਚ ਇੰਤਕਾਲ ਚੜਵਾਉਣਾ ਸੀ, ਮੇਰੇ ਫਾਦਰ ਸਾਹਿਬ ਦੀ ਡੈਥ ਹੋਈ ਨੂੰ ਕੁਝ ਸਮਾਂ ਹੋ ਗਿਆ, ਸੋ ਕਹਿੰਦੇ ਮੈਨੂੰ ਪਟਵਾਰੀ ਰਾਹ ਨਹੀਂ ਦਿੰਦਾ, ਕਹਿੰਦੇ ਵੀ ਅਸੀਂ ਕੀ ਕਰੀਏ। ਸੋ ਮੈਂ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਆਪਣੇ ਸੰਬੰਧਿਤ ਐਮਐਲਏ ਸਾਹਿਬ ਤੱਕ ਇਹ ਮਾਮਲਾ ਲੈ ਕੇ ਜਾਓ, ਐਮਐਲਏ ਸਾਹਿਬ ਨੂੰ ਦੱਸੋ, ਨਹੀਂ ਕੋਈ ਸੁਣਦੇ ਫਿਰ ਡੀਸੀ ਸਾਹਿਬ ਨੂੰ ਹੋਰ ਉੱਚ ਅਧਿਕਾਰੀਆਂ ਤੱਕ ਇਹ ਮਾਮਲਾ ਲੈ ਕੇ ਜਾਓ ਕਿ ਤੁਹਾਡਾ ਮਸਲਾ ਹੱਲ ਹੋਵੇ। ਪਰ ਤਹਿਸੀਲਾਂ ਦੇ ਵਿੱਚ ਜੋ ਕੁਝ ਚੱਲ ਰਿਹਾ, ਕਿੰਨੀ ਕੁ ਉਹਦੇ ਉੱਤੇ ਜਿਹੜੀ ਆ ਸੁਧਾਰ ਹੋਇਆ, ਤੇ ਮੈਂ ਲਾਸਟ ਟਿੱਪਣੀ ਤੁਹਾਡੀ ਚਾਹੂੰਗਾ, ਉਸ ਤੋਂ ਬਾਅਦ ਫਿਰ ਆਪਾਂ ਇਸ ਪ੍ਰੋਗਰਾਮ ਨੂੰ ਸਮਾਪਤ ਕਰੀਏ ਕਿਉਂਕਿ ਸਮਾਂ ਅਸੀਂ ਆਲਮੋਸਟ ਜ਼ਿਆਦਾ ਲੈ ਚੁੱਕੇ ਹਾਂ। ਰਾਓ ਸਾਹਿਬ, ਜੋ ਵੀ ਤੁਹਾਨੂੰ ਲੱਗਦਾ ਉਹ ਥੋੜਾ ਜਿਹਾ ਦੱਸ ਦਿਓ ਦਰਸ਼ਕਾਂ ਨੂੰ।
ਚਹਿਲ ਸਾਹਿਬ, ਮੈਂ ਤਾਂ ਇਹੀ ਕਹਿਣਾ, ਉਹ ਪਟਵਾਰੀ ਉਹ ਕਾਹਦਾ ਜਿਹਨੇ ਰਾਹ ਦਿੱਤਾ। ਮੈਂ ਆਪਣੇ ਤਾਂ ਜਿਵੇਂ ਕਹਿੰਦੇ ਹੁੰਦੇ ਨੇ ਵੀ ਪਟਵਾਰੀ ਤਾਂ ਨਹੀਂ ਲੱਗਿਆ ਤੂੰ ਡੀਸੀ ਲੱਗਿਆ ਹੈ, ਐਵੇਂ ਕਹਿ ਦਿੰਦੇ ਨੇ ਪਿੰਡਾਂ 'ਚ ਲੋਕ। ਰਣਜੀਤ ਬਾਵੇ ਦਾ ਇੱਕ ਗਾਣਾ ਵੀ ਹੈ, ਕਹਿੰਦਾ ਇੱਕ ਜੱਟ ਡਰੇ ਪਟਵਾਰੀ ਤੋਂ, ਦੂਜਾ ਗੜਿਆਂ ਦੀ ਮਾਰ ਤੋਂ ਡਰੇ। ਗੜੇ ਵੀ ਕੱਲ ਪਰਸੋਂ ਪੈ ਕੇ ਹਟੇ ਨੇ।
ਹਾਂ
ਪਟਵਾਰੀ ਦਾ ਡਰ ਬਹੁਤ ਹੁੰਦਾ ਜੀ, ਤੇ ਡਰਦੇ ਡਰਦੇ ਲੋਕ ਐਮਐਲਏ ਕੋਲ ਵੀ ਨਹੀਂ ਜਾਂਦੇ ਵੀ ਹੋ ਸਕਦਾ ਪਟਵਾਰੀ ਦੀ ਕਿਤੇ ਐਮਐਲਏ ਨਾਲੋਂ ਜ਼ਿਆਦਾ ਚੱਲਦੀ ਨਾ ਹੋਵੇ। ਤੁਸੀਂ ਵੀ ਇੱਕ ਮੈਂ ਵੀਡੀਓ ਦੇਖ ਰਿਹਾ ਸੀ ਇੱਕ ਪਟਵਾਰੀ ਤੇ ਕਾਫੀ ਲੰਬੀ ਚੌੜੀ ਵੀ ਚਰਚਾ ਕੀਤੀ ਸੀ, ਤੇ ਪਟਵਾਰੀ ਤੋਂ ਰੱਬ ਹੀ ਬਚਾਵੇ ਜੀ, ਹੋਰ ਮੈਂ ਕੀ ਕਹਿ ਸਕਦਾ। ਮਿਹਰਬਾਨੀ ਚਹਿਲ ਸਾਹਿਬ।
ਜੀ, ਧੰਨਵਾਦ ਰਾਓ ਸਾਹਿਬ। ਕੱਲ ਮਿਲਣ ਦੇ ਵਾਅਦੇ ਦੇ ਨਾਲ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸ਼ੁਕਰੀਆ ਜੀ।